ਸੁਲਤਾਨਪੁਰ ਲੋਧੀ ਦੇ ਤਾਜਪੁਰ ਚੌਂਕ 'ਚ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਦੇ ਦੌਰਾਨ ਦੋ ਨੌਜਵਾਨਾਂ ਦੀ ਮੌਤ ਹੋਣ ਦੀ ਖਬਰ ਮਿਲੀ ਹੈ। ਜਾਣਕਾਰੀ ਦੇ ਮੁਤਾਬਕ ਦੋ ਮੋਟਰਸਾਈਕਲਾਂ ਦੀ ਟੱਕਰ ਹੋਣ ਤੋਂ ਬਾਅਦ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਕੁੱਲ ਪੰਜ ਲੋਕ ਜ਼ਖਮੀ ਹੋਏ ਸਨ, ਜਿਨ੍ਹਾਂ ਵਿੱਚੋਂ ਦੋ ਦੀ ਮੌਤ ਹੋ ਗਈ।
ਹਾਂਜੀ ਭਾਜੀ, ਇੱਕ ਤਾਜਪੁਰ ਮੋੜ ਤੇ ਘਟਨਾ ਹੋਈ ਹੈ, ਕੀ ਇਹ ਪੂਰੀ ਘਟਨਾ?
ਇਹ ਜੀ ਮੈਂ ਚੌਂਕੀ ਇੰਚਾਰਜ ਡੱਲਾ ਹਾਂ ਜੀ, ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਤਾਜਪੁਰ ਤੋਂ ਜਿਹੜਾ ਡਡਵਿੰਡੀ ਨੂੰ ਰਾਹ ਜਾਂਦਾ, ਉਹਦੇ ਤੇ ਐਕਸੀਡੈਂਟ ਹੋਇਆ। ਤੇ ਅਸੀਂ ਮੌਕੇ ਤੇ ਗਏ ਆ। ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਹੀਰੋ ਹੋਂਡਾ ਮੋਟਰਸਾਈਕਲ ਹੈ ਤੇ ਇੱਕ ਪਲਸਰ ਮੋਟਰਸਾਈਕਲ ਹੈ। ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ। ਇਹ ਇੱਕ ਤੇਜ਼ ਰਫ਼ਤਾਰ ਜਾ ਰਹੇ ਸੀ, ਆਪਸ ਵਿੱਚ ਭਿੜ ਗਏ ਜੀ। ਉਹਦੇ ਚ ਹਾਲ ਦੀ ਘੜੀ ਦੋ ਕੈਜੂਅਲਟੀ ਹੋ ਗਈ ਹੈ ਜੀ, ਦੋਵਾਂ ਦੀ ਡੈਥ ਹੋ ਗਈ ਆ ਤੇ ਤਿੰਨ ਰੈਫਰ ਕੀਤੇ ਨੇ ਕਪੂਰਥਲੇ ਨੂੰ ਜੀ। ਉਸ ਤੋਂ ਬਾਅਦ ਜਾ ਰਹੇ ਹੁਣ ਅਸੀਂ ਕਪੂਰਥਲੇ, ਜਿੱਦਾਂ ਦਾ ਵੀ ਹਾਲਾਤ ਹੋਣਗੇ, ਜੋ ਬਿਆਨ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੁਝ ਪਤਾ ਲੱਗ ਸਕਿਆ ਕਿ ਨੌਜਵਾਨ ਕਿੱਥੇ ਜਾ ਰਹੇ ਸੀ ਜਾਂ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਵੈਸੇ?
ਇਹਨਾਂ ਦੇ ਫੈਮਿਲੀ ਮੈਂਬਰ ਆ ਗਏ ਆ ਜੀ। ਇਹ ਮੈਮੋਵਾਲ ਤੋਂ ਸੀਗੇ ਇੱਕ ਮੋਟਰਸਾਈਕਲ ਸਵਾਰ ਤੇ ਦੂਜੇ ਸੀਗੇ ਬਾੜਾ ਬੁੱਧ ਸਿੰਘ ਤੋਂ ਜੀ। ਹਾਂਜੀ ਸਰ।
ਠੀਕ ਹੈ, ਹੁਣ ਕਿੰਨੇ, ਤਿੰਨ ਬਰੋਡ ਨੇ?
ਨਹੀਂ, ਹਾਲ ਦੀ ਘੜੀ ਸਾਡੇ ਕੋਲ ਦੋ ਦੀ ਜਾਣਕਾਰੀ ਹੈ, ਤੀਸਰੇ ਬਾਰੇ ਹਜੇ ਪਿੰਮਸ ਦੇ ਲੈ ਕੇ ਗਏ ਆ। ਅਸੀਂ ਉੱਥੇ ਗੱਲ ਕਰਕੇ ਦੇਖਦੇ ਹਾਂ ਕੀ ਬਣਿਆ। ਇੱਕ ਪਿੰਮਸ ਦੇ ਵਿੱਚ ਗਿਆ ਜੀ ਤੇ ਦੋ ਕਪੂਰਥਲੇ ਆ ਜੀ।
ਕੁੱਲ ਪੰਜ ਹੈ ਜੀ ਕਿ ਤਿੰਨ?
ਟੋਟਲ ਪੰਜ ਜਣੇ ਆ ਜੀ, ਦੋ ਮੋਟਰਸਾਈਕਲਾਂ ਤੇ।
ਤੇ ਦੋਵਾਂ ਵੀ ਉਹਨਾਂ ਦੇ ਵੀ ਸੱਟਾਂ?
ਦੋ ਉਹਨਾਂ ਦੇ ਵੀ ਕਾਫੀ ਸੱਟ ਹੈ ਜੀ, ਜਿਹੜੇ ਕਪੂਰਥਲੇ ਰੈਫਰ ਕੀਤੇ ਆ, ਪਿੰਮਸ ਕੀਤੇ ਆ ਜੀ।
ਓਕੇ।
ਹਾਂਜੀ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।